ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਪੁਲਿਸ ਜਿੱਥੇ ਤਰ੍ਹਾਂ ਤਰ੍ਹਾਂ ਦੇ ਮਾਮਲਿਆਂ ਵਿੱਚ ਕਾਨੂੰਨ ਨੂੰ ਸਖਤੀ ਨਾਲ ਲਾਗੂ ਕਰਦੀ ਹੈ ਅਤੇ ਕਾਨੂੰਨ ਤੋੜਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕਰਦੀ ਹੈ, ਉੱਥੇ ਹੀ ਪੁਲਿਸ ਲੋੜਵੰਦ ਲੋਕਾਂ ਲਈ ਹਮਦਰਦੀ ਵਾਲਾ ਰਵੱਈਆ ਵੀ ਰੱਖਦੀ ਹੈ। ਅਜਿਹੀ ਹੀ ਇੱਕ ਘਟਨਾ ਉਸ ਸਮੇਂ ਸਾਹਮਣੇ ਆਈ ਜਦੋਂ ਮੋਰਿੰਡਾ ਸਿਟੀ ਪੁਲਿਸ ਦੇ ਅਧਿਕਾਰੀ ਐਸਆਈ ਬੂਟਾ ਸਿੰਘ ਨੇ ਰਾਤ ਸਮੇਂ ਸ਼ੱਕੀ ਹਾਲਾਤ ਵਿੱਚ ਘੁੰਮਦੇ ਇੱਕ ਅਰਧ ਨਗਨ ਵਿਅਕਤੀ ਦੀ ਮਾਨਸਿਕ ਹਾਲਤ ਨੂੰ ਦੇਖਦਿਆਂ ਉਸ ਨੂੰ ਨਵੇਂ ਕੱਪੜੇ ਪਹਿਨਾ ਕੇ ਉਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ। ਇਸ ਸੰਬੰਧੀ ਮੋਰਿੰਡਾ ਪੁਲਿਸ ਥਾਣਾ ਸਿਟੀ ਮੁਖੀ ਐਸਆਈ ਗੁਰਮੁਖ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਰਾਤ ਸਮੇਂ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਅਰਧ ਨਗਨ ਹਾਲਤ ਵਿੱਚ ਅਤੇ ਸ਼ੱਕੀ ਹਾਲਾਤ ਵਿੱਚ ਘੁੰਮਦਾ ਦਿਖਾਈ ਦਿੱਤਾ ਹੈ। ਉਹਨਾਂ ਦੱਸਿਆ ਕਿ ਸੂਚਨਾ ਮਿਲਣ ਤੇ ਏਐਸਆਈ ਬੂਟਾ ਸਿੰਘ ਤੁਰੰਤ ਪੁਲਿਸ ਪਾਰਟੀ ਨਾਲ ਪਾਲਮ ਇਨਕਲੇਵ ਪਹੁੰਚੇ, ਜਿੱਥੇ ਲੋਕਾਂ ਅਨੁਸਾਰ ਇੱਕ ਸ਼ੱਕੀ ਵਿਅਕਤੀ ਦਿਖਾਈ ਦਿੱਤਾ ਸੀਗਾ। ਉਹਨਾਂ ਦੱਸਿਆ ਕਿ ਏਐਸਆਈ ਬੂਟਾ ਸਿੰਘ ਨੇ ਜਦੋਂ ਉਸ ਦੀ ਹਾਲਤ ਦੇਖੀ ਤਾਂ ਉਹ ਅਰਧ ਨਗਨ ਵਿੱਚ ਸੀ ਅਤੇ ਉਸਨੇ ਸਿਰਫ ਇੱਕ ਫਟੀ ਹੋਈ ਕੈਪਰੀ ਹੀ ਪਾਈ ਹੋਈ ਸੀ।
ਇਹ ਪਾਮ ਐਨਕਲੇਵ ਹੈਗਾ ਇੱਥੇ ਮੋਰਿੰਡਾ ਸ਼ਹਿਰ ਦੇ ਵਿੱਚ। ਉੱਥੋਂ ਰਾਤ ਨੂੰ ਇਨਫੋਰਮੇਸ਼ਨ ਆਈ ਸੀ ਕਿ ਇਹ ਜਿਹੜਾ ਬੰਦਾ ਬਿਨਾਂ ਕੱਪੜਿਆਂ ਤੋਂ ਇੱਥੇ ਉਹਦੇ ਵਿੱਚ ਘੁੰਮ ਰਿਹਾ, ਜਿਹਦੀ ਅਸੀਂ ਏਐਸਆਈ ਬੂਟਾ ਸਿੰਘ ਨੂੰ ਉੱਥੇ ਭੇਜਿਆ ਤੇ ਇਹਨਾਂ ਨੇ ਜਾ ਕੇ ਦੇਖਿਆ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਸੀ। ਫਿਰ ਇਹਨੂੰ ਲਿਆਂਦਾ, ਜਾ ਕੇ ਪੁੱਛ ਪੜਤਾਲ ਤੋਂ ਕਰਨ ਤੋਂ ਪਤਾ ਲੱਗਿਆ ਵੀ ਇਹ ਸੋਹਣ ਸਿੰਘ ਹੈਗਾ ਪਿੰਡ ਸਨੇਟਾ ਤੋਂ, ਇਹਦੇ ਪਿਤਾ ਦਾ ਨਾਂ ਹਰੀਓਮ ਆ ਤੇ ਇਹ ਦਿਮਾਗੀ ਤੌਰ ਤੇ ਇਹਦੀ ਹਾਲਤ ਠੀਕ ਨਹੀਂ ਹੈ। ਫਿਰ ਇਹਨੂੰ ਲਿਆ ਕੇ ਕਾਫੀ ਦੇਰ ਤੋਂ ਨਹਾਇਆ ਨਹੀਂ ਸੀ। ਫਿਰ ਬੂਟਾ ਸਿੰਘ ਨੇ ਕੋਸ਼ਿਸ਼ ਕਰਕੇ ਇਹਨੂੰ ਨਹਾ ਕੇ ਕੱਪੜੇ ਪਵਾਇਆ। ਹੁਣ ਇਹਦੇ ਜਿਹੜੇ ਵਾਰਸ ਅਸੀਂ ਪਤਾ ਕਰ ਲਿਆ ਸਨੇਟੇ ਪਿੰਡ ਤੋਂ ਤੇ ਇਹਨੂੰ ਉੱਥੇ ਛੱਡ ਕੇ ਆਵਾਂਗੇ।
ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ, Punjabi Jagran.